ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ 'ਚ ਪੰਜਾਬ ਸਰਕਾਰ ਨੇ ਸਕੂਲ ਆਫ ਐਮੀਨੈਂਸ ਦੇ ਜ਼ਰੀਏ ਸਰਕਾਰੀ ਸਕੂਲਾਂ ਦੀ ਨੁਹਾਰ ਬਦਲ ਦਿੱਤੀ ਹੈ, ਜਿਸ ਦੇ ਸਦਕਾ ਸਰਕਾਰੀ ਸਕੂਲਾਂ 'ਚ ਦਾਖਲੇ ਦੁੱਗਣੇ ਹੋ ਗਏ ਹਨ। ਇੰਨਾ ਹੀ ਨਹੀਂ, ਸਕੂਲ ਆਫ ਐਮੀਨੈਂਸ ਸਰਕਾਰੀ ਸਕੂਲਾਂ ਦੇ ਬੱਚਿਆਂ ਲਈ ਵਰਦਾਨ ਸਿੱਧ ਹੋ ਰਹੇ ਹਨ। ਸਰਕਾਰੀ ਸਕੂਲਾਂ ਵਿੱਚ ਮਿਲ ਰਹੀਆਂ ਸਹੂਲਤਾਂ ਤੋਂ ਪ੍ਰਭਾਵਿਤ ਹੋਏ ਪ੍ਰਾਈਵੇਟ ਸਕੂਲਾਂ ਦੇ ਵਿਦਿਆਰਥੀ ਹੁਣ ਸਰਕਾਰੀ ਸਕੂਲਾਂ ਵਿੱਚ ਦਾਖਲਾ ਲੈ ਰਹੇ ਹਨ।
ਮੇਰਾ ਨਾਮ ਪ੍ਰਿੰਸਪਾਲ ਸਿੰਘ ਹੈ। ਮੈਂ SOE Derabassi ਵਿੱਚ ਸਾਇੰਸ ਸਟਰੀਮ ਵਿੱਚ ਪੜ੍ਹਦਾ ਹਾਂ ਅਤੇ ਮੈਨੂੰ ਇਸ ਗੱਲ 'ਤੇ ਮਾਣ ਹੈ ਕਿ ਮੈਂ ਮੋਹਾਲੀ ਦੇ ਟੋਪ ਬੈਸਟ 7 SOE ਸਕੂਲਾਂ ਵਿੱਚ ਪੜ੍ਹਦਾ ਹਾਂ। ਇੱਥੇ ਦੇ ਸਕੂਲ ਬਹੁਤ ਜ਼ਿਆਦਾ ਮਾਡਰਨ ਨੇ ਕਿ ਇੱਥੇ ਸਾਨੂੰ ਪ੍ਰੋਜੈਕਟਰਾਂ ਉੱਤੇ JEE ਦੀ ਕਲਾਸਿਸ ਦਿੱਤੀਆਂ ਜਾਂਦੀਆਂ ਹਨ। JEE ਵਰਗੇ ਵੱਡੇ ਐਗਜ਼ਾਮ ਇੱਥੇ ਫ੍ਰੀ ਵਿੱਚ ਉਹਨਾਂ ਦੀ ਤਿਆਰੀ ਕਰਵਾਈ ਜਾਂਦੀ ਹੈ ਪੇਸ ਪੋਰਟਲ ਉੱਤੇ। ਇਹ ਸਰਕਾਰ ਦੀ ਬਹੁਤ ਵਧੀਆ ਤਰਕੀਬ ਹੈ, ਜਿਵੇਂ ਛੋਟੇ ਘਰਾਂ ਦੇ ਬੱਚੇ ਵੀ ਇੱਥੇ ਫ੍ਰੀ ਵਿੱਚ ਪੜ੍ਹਾਈ ਕਰ ਸਕਦੇ ਹਨ।
ਸੂਬੇ ਦੇ 23 ਜ਼ਿਲ੍ਹਿਆਂ 'ਚ 118 ਸਕੂਲ ਆਫ ਐਮੀਨੈਂਸ ਖੋਲ੍ਹੇ ਜਾ ਚੁੱਕੇ ਹਨ, ਜੋ ਸਿੱਖਿਆ ਕ੍ਰਾਂਤੀ ਵਿੱਚ ਮੋਹਰੀ ਸਾਬਿਤ ਹੋ ਰਹੇ ਹਨ।
ਕੋਈ ਵੀ ਮੰਜ਼ਿਲ ਜਿਹੜੀ ਹੈ ਅਨਅਚੀਵੇਬਲ ਨਹੀਂ ਹੈਗੀ, ਉੱਥੇ ਪਹੁੰਚਿਆ ਨਹੀਂ ਜਾ ਸਕਦਾ। ਬਸ ਦ੍ਰਿੜ ਇਰਾਦਾ ਚਾਹੀਦਾ, ਨਾਲ ਸਪੋਰਟ ਚਾਹੀਦੀ ਹੈ ਤੇ ਆਪਣੇ ਆਪ ਤੇ ਕੌਨਫੀਡੈਂਸ ਚਾਹੀਦਾ ਬਸ। ਸਰਕਾਰ ਵੱਲੋਂ ਕੋਈ ਪ੍ਰੋਬਲਮ ਨਹੀਂ, ਸੱਚੀ ਨੀਅਤ ਦੇ ਨਾਲ ਅਸੀਂ ਤੁਹਾਡੇ ਨਾਲ ਖੜੇ ਹਾਂ ਔਰ ਰਹਾਂਗੇ, ਔਰ ਜਿੰਨਾ ਚਿਰ ਤੁਸੀਂ ਆਪਣੀ ਮੰਜ਼ਿਲ ਤੇ ਨਹੀਂ ਪਹੁੰਚਦੇ, ਸਾਡੀ ਸਪੋਰਟ ਤੁਹਾਡੇ ਨਾਲ ਰਹੂਗੀ। ਬਹੁਤ ਬਹੁਤ ਵਧਾਈ ਦਿੰਦਾ।
ਸਤਿ ਸ਼੍ਰੀ ਅਕਾਲ ਜੀ, dainiksavera ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਨੀਤ ਕਪੂਰ। ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ 350ਵੇਂ ਸ਼ਹੀਦੀ ਸਮਾਗਮ ਨੂੰ ਲੈ ਕੇ ਸਰਕਾਰ ਦੀ ਤਰਫੋਂ ਵੱਖ-ਵੱਖ ਉਪਰਾਲੇ ਕੀਤੇ ਗਏ ਨੇ। ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਅਸੀਂ ਮੌਜੂਦ ਹਾਂ, virasat-e-khalsa ਦੇ ਵਿੱਚ ਅਸੀਂ ਮੌਜੂਦ ਹਾਂ। virasat-e-khalsa ਜਿੱਥੇ ਸਾਨੂੰ ਸਾਡੀ ਵਿਰਾਸਤ ਦੇ ਨਾਲ-ਨਾਲ ਗੁਰੂ ਸਾਹਿਬ ਦੇ ਜੀਵਨ ਦੀ ਝਲਕ ਨਜ਼ਰ ਆਉਂਦੀ ਹੈ। ਔਰ ਹੁਣ ਸਰਕਾਰ ਦੀ ਤਰਫੋਂ ਪਰੰਪਰਾ ਦੇ ਨਾਲ-ਨਾਲ ਟੈਕਨੋਲੋਜੀ ਦਾ ਇੱਕ ਵੱਖਰਾ ਸੁਮੇਲ ਕੀਤਾ ਗਿਆ ਹੈ, ਇੱਕ ਨਵੇਕਲੀ ਪਹਿਲ ਕੀਤੀ ਗਈ ਹੈ, ਜਿਸ ਦੀ ਤੁਹਾਨੂੰ ਸਿੱਧੀ ਤਸਵੀਰ ਵਿਖਾਉਂਦੇ ਹਾਂ। ਸਭ ਤੋਂ ਪਹਿਲਾਂ ਤੁਸੀਂ ਆਹ ਤਸਵੀਰ ਦੇ ਵਿੱਚ ਵੇਖ ਸਕਦੇ ਹੋ ਗੁਰੂ ਕੇ ਮਹਿਲ, ਜਿੱਥੇ ਗੁਰੂ ਸਾਹਿਬ ਦਾ ਪ੍ਰਕਾਸ਼ ਹੋਇਆ ਸੀ, ਉੱਥੋਂ ਦੀ ਝਲਕ ਨਜ਼ਰ ਆ ਰਹੀ ਹੈ। ਸਾਹਮਣੇ ਕਹਾਣੀ ਵੀ ਲਿਖੀ ਹੋਈ ਹੈ, ਲਿਖਿਆ ਹੋਇਆ ਕਿ ਕਿੱਥੇ ਕਿਸ ਸਮਾਂ ਗੁਰੂ ਸਾਹਿਬ ਦਾ ਜਨਮ ਹੋਇਆ, ਕਿਸ ਸਮਾਂ ਉਹਨਾਂ ਦਾ ਪ੍ਰਕਾਸ਼ ਹੋਇਆ। ਆਹ ਸਾਰੀ ਜਿਹੜੀ ਇਤਿਹਾਸ ਦੀ ਪੂਰੀ ਕਹਾਣੀ ਜਿਹੜੀ ਹੈ ਇੱਥੇ ਲਿਖੀ ਹੋਈ ਹੈ। ਲੇਕਿਨ ਇਸ ਦੇ ਵਿੱਚ ਟੈਕਨੋਲੋਜੀ ਜਿਹੜੀ ਹੈ ਉਸ ਦੀ ਜਿਹੜੀ ਝਲਕ ਹੈ ਉਹਦੀ ਤੁਹਾਨੂੰ ਸਿੱਧੀ ਤਸਵੀਰ ਵਿਖਾਉਂਦੇ ਹਾਂ ਕਿ ਤੁਸੀਂ ਆਪਣਾ ਮੋਬਾਈਲ ਅੱਜ ਹਰ ਕਿਸੇ ਦੇ ਕੋਲ ਹੈ ਔਰ ਇਸ ਮੋਬਾਈਲ ਦੇ ਵਿੱਚ ਕਿਸ ਢੰਗ ਦੇ ਨਾਲ ਤੁਸੀਂ ਟੈਕਨੋਲੋਜੀ ਰਾਹੀਂ ਗੁਰੂ ਸਾਹਿਬ ਦੇ ਪ੍ਰਕਾਸ਼ ਦੀ ਪੂਰੀ ਕਹਾਣੀ ਆਪਣੇ ਮੋਬਾਈਲ ਤੇ ਸੁਣ ਸਕਦੇ ਹੋ। ਆ ਵੇਖ ਸਕਦੇ ਹੋ, ਮੋਬਾਈਲ ਦਾ ਮੈਂ ਕੈਮਰਾ ਔਨ ਕੀਤਾ ਹੈ ਔਰ ਕੈਮਰੇ ਨੂੰ ਜੇਕਰ ਔਨ ਕਰੀਏ ਤੇ ਇੱਕ QR code ਹੈ, ਉਸ ਨੂੰ ਮੈਂ ਸਕੈਨ ਕਰ ਰਿਹਾ। ਸਕੈਨ ਕਰਦੇ ਹੀ ਇੱਕ ਲਿੰਕ ਜਿਹੜਾ ਉਹ ਮੇਰੇ ਮੋਬਾਈਲ ਤੇ ਓਪਨ ਹੋ ਗਿਆ।
ਇਸ ਲਿੰਕ ਨੂੰ ਓਪਨ ਕਰਦੇ ਹੀ
ਅੰਮ੍ਰਿਤਸਰ ਦੀ ਪਵਿੱਤਰ ਧਰਤੀ ਉੱਤੇ ਗੁਰੂ ਕੇ ਮਹਿਲ ਵਿਖੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਗ੍ਰਹਿ ਵਿਖੇ ਮਾਤਾ ਨਾਨਕੀ ਜੀ ਦੀ ਪਵਿੱਤਰ ਕੁੱਖ ਤੋਂ ਅੰਮ੍ਰਿਤ ਵੇਲੇ ਪ੍ਰਗਟ ਹੋਏ। ਅੱਜ ਉਸ ਅਸਥਾਨ ਤੇ ਗੁਰਦੁਆਰਾ ਗੁਰੂ ਕੇ ਮਹਿਲ ਸਾਹਿਬ ਸੁਸ਼ੋਭਿਤ ਹੈ। ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਪਹਿਲਾ ਨਾਮ ਤਿਆਗਮਲ ਸੀ। ਅੱਖਰੀ ਵਿੱਦਿਆ ਭਾਈ ਗੁਰਦਾਸ ਜੀ ਤੇ ਸ਼ਸਤਰ ਵਿੱਦਿਆ ਬਾਬਾ ਬੁੱਢਾ ਜੀ ਨੇ ਦਿੱਤੀ। ਵਿਆਹ ਮਾਤਾ ਗੁਜਰੀ ਜੀ ਨਾਲ 1632 ਈਸਵੀ 'ਚ ਕਰਤਾਰਪੁਰ ਵਿਖੇ ਹੋਇਆ। ਅੰਮ੍ਰਿਤਸਰ ਦੀ ਪਵਿੱਤਰ ਧਰਤੀ
ਬਿਲਕੁਲ ਦੇਖੋ, ਜਿਹੜੀ ਤੁਹਾਨੂੰ ਅਸੀਂ ਤਸਵੀਰ ਵਿਖਾਈ ਆ QR code ਦੇ ਵਿੱਚ, ਜਿਸ ਢੰਗ ਦੇ ਨਾਲ ਗੁਰੂ ਕੇ ਮਹਿਲ ਦੀ ਤਸਵੀਰ ਵਿਖਾਈ ਔਰ ਜਿਸ ਢੰਗ ਦੇ ਨਾਲ ਗੁਰੂ ਸਾਹਿਬ ਦਾ ਪ੍ਰਕਾਸ਼ ਹੋਇਆ, ਉਸ ਦੀ ਜਿਹੜੀ ਪੂਰੀ ਦਾਸਤਾਂ ਹੈ, ਉਹਦੀ ਜਿਹੜੀ ਪੂਰੀ ਕਹਾਣੀ ਹੈ, ਇਸ QR code ਦੇ ਵਿੱਚ ਹੈਗੀ ਹੈ। ਅੱਗੇ ਅੱਗੇ ਵਧੋ ਤੇ ਜਿਸ ਢੰਗ ਦੇ ਨਾਲ ਗੁਰੂ ਸਾਹਿਬ ਦਾ ਜੀਵਨ ਅੱਗੇ ਅੱਗੇ ਗਿਆ, ਉਸ ਦੀ ਹਰ ਇੱਕ ਚੀਜ਼ ਜਿਹੜੀ ਹੈ ਇੱਥੇ ਦਿਖਾਈ ਗਈ ਹੈ। ਗੁਰਬਾਣੀ ਟੀਚਿੰਗ ਜਿਹੜੀ ਹੈ ਉਹ ਉਰੇ ਵਿਖਦੀ ਹੈ। ਔਰ ਅਗਰ ਇਸ ਨੂੰ ਵੀ ਅਸੀਂ ਸਕੈਨ ਕਰੀਏ, ਯਾਨੀ ਇਸ ਨੂੰ ਵੀ ਅਗਰ ਸਕੈਨ ਕਰੀਏ, ਵੱਖ-ਵੱਖ ਸਕੈਨਰ ਨੇ, ਵੱਖ-ਵੱਖ ਨੇ, ਔਰ ਹਰ ਇੱਕ ਸਕੈਨਰ ਦੇ ਉੱਪਰ ਇੱਕ ਅਲੱਗ ਹੀ ਚੀਜ਼ ਜਿਹੜੀ ਹੈ ਉਹ ਵੇਖਣ ਨੂੰ ਮਿਲਦੀ ਹੈ, ਇੱਕ ਅਲੱਗ ਹੀ ਕਹਾਣੀ ਜਿਹੜੀ ਹੈ ਉਹ ਇੱਥੇ ਸੁਣਨ ਨੂੰ ਮਿਲਦੀ ਹੈ, ਵੇਖਣ ਨੂੰ ਮਿਲਦੀ ਹੈ। ਔਰ ਇਸ ਦੇ ਵਿੱਚ ਵੀ ਟੈਕਨੋਲੋਜੀ ਹੈ, ਯਾਨੀ ਚਲਦੇ ਹੋਏ ਤੁਸੀਂ ਇਸ ਨੂੰ ਸੁਣ ਸਕਦੇ ਹੋ। ਆ ਦੇਖੋ, ਹੁਣ ਮੈਂ
ਸ੍ਰੀ ਗੁਰੂ ਗ੍ਰੰਥ ਸਾਹਿਬ 'ਚ ਆਪ ਜੀ ਦੀ ਬਾਣੀ ਦੇ ਕੁੱਲ 59 ਸ਼ਬਦ ਤੇ 57 ਸ਼ਲੋਕ ਦਰਜ ਹਨ, ਜਿਸ 'ਚ ਆਪ ਜੀ ਨੇ ਮਨੁੱਖਤਾ ਨੂੰ ਸਰਬ ਸਾਂਝਾ ਉਪਦੇਸ਼ ਦਿੱਤਾ ਤੇ ਗੁਰੂ ਨਾਨਕ ਸਾਹਿਬ ਦਾ ਸਿਧਾਂਤ ਹੋਰ ਮਜ਼ਬੂਤੀ ਨਾਲ ਦ੍ਰਿੜ ਕਰਵਾਇਆ।
ਆ ਦੇਖੋ,
ਚਿੰਤਾ ਤਾ ਕੀ ਕੀਜੀਐ ਜੋ ਅਨਹੋਨੀ ਹੋਏ, ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਏ।
ਬਿਲਕੁਲ ਦੇਖੋ, ਇਸ QR code ਦੇ ਵਿੱਚ ਜਿੱਥੇ ਸਾਨੂੰ ਗੁਰਬਾਣੀ ਦਾ ਪਾਠ ਪੜ੍ਹਾਇਆ ਗਿਆ ਔਰ ਉਸ ਦੇ ਨਾਲ ਹੀ ਸਾਨੂੰ ਅੱਗੇ ਗੁਰੂ ਸਾਹਿਬ ਦੇ ਨਾਲ ਭਾਈ ਮਤੀ ਦਾਸ ਜੀ ਨੇ ਵੀ ਸ਼ਹਾਦਤ ਦਿੱਤੀ ਸੀ ਔਰ ਉਹਨਾਂ ਦੀ ਇੱਥੇ ਤਸਵੀਰ ਜਿਹੜੀ ਹੈ, ਉਸ ਸ਼ਹਾਦਤ ਦੀ ਤਸਵੀਰ ਜਿਹੜੀ ਹੈ ਇੱਥੇ ਵਿਖਦੀ ਹੈ। ਔਰ ਅਗਰ QR code ਤੇ ਜਾਈਏ ਅਸੀਂ, QR code ਦੇ ਵਿੱਚ ਇਸ ਸਕੈਨਰ ਨੂੰ ਵੀ ਸਕੈਨ ਕਰੀਏ ਤੇ ਆਹ ਦੇਖੋ ਤੁਸੀਂ, ਇਹ ਆਹ ਸਕੈਨਰ ਅਸੀਂ ਸਕੈਨ ਕੀਤਾ ਔਰ ਸਕੈਨਰ ਨੂੰ ਸਕੈਨ ਕਰਦੇ ਹੀ ਭਾਈ ਮਤੀ ਦਾਸ ਜੀ।
ਭਾਈ ਮਤੀ ਦਾਸ ਜੀ ਗੁਰੂ ਤੇਗ ਬਹਾਦਰ ਜੀ ਨੂੰ ਸਮਰਪਿਤ ਸੱਚੇ ਸਿੱਖ ਤੇ ਸੇਵਕ ਸਨ, ਜਿਨ੍ਹਾਂ ਨੇ ਸੱਚ ਦੀ ਰਾਹ ਤੇ ਤੁਰਦਿਆਂ ਆਪਣਾ ਆਪ ਕੁਰਬਾਨ ਕਰਕੇ ਸ਼ਹੀਦੀ ਦੀ ਅਨੋਖੀ ਮਿਸਾਲ ਕਾਇਮ ਕੀਤੀ। ਆਰੇ ਨਾਲ ਚੀਰੇ ਜਾਣ ਸਮੇਂ ਜਪਜੀ ਸਾਹਿਬ ਦੀ ਬਾਣੀ ਦਾ ਪਾਠ ਕਰਦਿਆਂ ਆਪ ਜੀ ਨੇ ਗੁਰੂ ਸਾਹਿਬ ਦੇ ਦਰਸ਼ਨ ਕਰਦੇ ਹੋਏ ਸ਼ਹਾਦਤ ਪ੍ਰਾਪਤ ਕਰਕੇ ਆਪ ਜੀ ਨੇ ਦਰਸਾਇਆ ਕਿ ਧਰਮ ਲਈ ਕੁਰਬਾਨ ਹੋਣਾ ਵੀ ਸੱਚੀ ਸੇਵਾ ਹੈ। ਆਪ ਜੀ ਦਾ ਸ਼ਹੀਦੀ ਪ੍ਰਸੰਗ ਸਿੱਖ ਇਤਿਹਾਸ ਦਾ ਸੁਨਹਿਰੀ ਅਧਿਆਇ ਹੈ।
ਬਿਲਕੁਲ ਦੇਖੋ, ਭਾਈ ਮਤੀ ਦਾਸ ਜੀ ਦੀ ਕਹਾਣੀ, ਉਹਨਾਂ ਦੀ ਸ਼ਹਾਦਤ ਬਾਰੇ ਜਿਹੜੀ ਜਾਣਕਾਰੀ ਮਿਲਦੀ ਹੈ।
ਭਾਈ ਮਤੀ ਦਾਸ ਜੀ ਗੁਰੂ ਤੇਗ ਬਹਾਦਰ ਜੀ ਨੂੰ ਸਮਰਪਿਤ ਸੱਚੇ ਸਿੱਖ।
ਉਸ ਤੋਂ ਬਾਅਦ ਅੱਗੇ ਆ ਜਾਈਏ ਤੇ ਭਾਈ ਸਤੀ ਦਾਸ ਜੀ ਦੀ, ਉਹਨਾਂ ਦੀ ਸ਼ਹਾਦਤ ਬਾਰੇ ਕਿ ਕਿਸ ਢੰਗ ਦੇ ਨਾਲ ਰੂਹ ਦੇ ਵਿੱਚ ਉਹਨਾਂ ਨੂੰ ਪੂਰਾ, ਜਿਸ ਢੰਗ ਦੇ ਨਾਲ ਇੱਥੇ ਤਸਵੀਰ ਦੇ ਵਿੱਚ ਨਜ਼ਰ ਆ ਰਿਹਾ ਹੈ, ਅੱਗ ਲਾ ਦਿੱਤੀ ਗਈ, ਇੱਥੇ ਉਹਨਾਂ ਦੀ ਸ਼ਹਾਦਤ ਹੋਈ। ਲੇਕਿਨ ਇਸ ਸ਼ਹਾਦਤ ਦੇ ਵਿੱਚ ਵੀ ਇੱਕ ਕਹਾਣੀ ਜਿਹੜੀ ਹੈ ਉਹ ਸਾਹਮਣੇ ਨਜ਼ਰ ਆਉਂਦੀ ਹੈ। ਇਸ ਤੋਂ ਬਾਅਦ ਅਗਰ ਅੱਗੇ ਚੱਲੀਏ, ਯਾਨੀ ਹਰ ਜਗ੍ਹਾ ਇਸ ਪੂਰੇ ਕੋਰੀਡੋਰ ਦੇ ਵਿੱਚ ਵੱਖ-ਵੱਖ ਜਗ੍ਹਾ ਦੇ ਉੱਪਰ ਗੁਰੂ ਸਾਹਿਬ ਦੇ ਜੀਵਨ ਨਾਲ ਜੁੜੀਆਂ ਹੋਈਆਂ ਵੱਖ-ਵੱਖ ਘਟਨਾਵਾਂ ਜਿਹੜੀਆਂ ਨੇ ਉਹ QR code ਦੇ ਵਿੱਚ ਨਜ਼ਰ ਆਉਂਦੀਆਂ ਨੇ। ਭਾਈ ਦਿਆਲਾ ਜੀ, ਇਹਨਾਂ ਨੇ ਵੀ ਉਸੇ ਸਮਾਂ ਉੱਥੇ ਸ਼ਹਾਦਤ ਦਿੱਤੀ ਸੀ ਔਰ ਜਿਹੜਾ ਉਬਲਦਾ ਪਾਣੀ ਦਾ ਇੱਕ ਦੇਗ ਸੀ ਉਸ ਦੇ ਵਿੱਚ ਇਹਨਾਂ ਨੂੰ ਬਹਾ ਦਿੱਤਾ ਗਿਆ, ਸ਼ਹਾਦਤ ਹੋਈ, ਸ਼ਹਾਦਤ ਦਾ ਜਾਮ ਇਹਨਾਂ ਨੇ ਵੀ ਉੱਥੇ ਪੀਤਾ। ਇਹਨਾਂ ਦੀ ਵੀ ਕਹਾਣੀ ਜਿਹੜੀ ਹੈ ਇਸ QR code ਦੇ ਵਿੱਚ ਇੱਥੇ ਤੁਸੀਂ ਸੁਣ ਸਕਦੇ ਹੋ। ਔਰ ਇਸ ਦੇ ਵਿੱਚ ਇੱਕ ਹੋਰ ਚੀਜ਼ ਹੈ ਕਿ ਅਗਰ ਜਿਹੜੇ ਸੰਗਤਾਂ ਤੇ ਇੱਥੇ ਆ ਰਹੀਆਂ ਨੇ ਉਹ ਤੇ ਇਸ QR code ਨੂੰ ਸਕੈਨ ਕਰਕੇ ਆ ਸਾਰੀ ਕਹਾਣੀ ਵੇਖ ਸਕਦੇ ਨੇ, ਆ ਡਿਜੀਟਲ ਜਿਹੜਾ ਸਿਸਟਮ ਕੀਤਾ ਉਸ ਨੂੰ ਵੇਖ ਸਕਦੇ ਨੇ। ਲੇਕਿਨ ਜਿਹੜੇ ਘਰੇ ਬੈਠੇ ਨੇ, ਤੇ ਅਗਰ ਤੁਸੀਂ ਇਸ QR code ਦੀ ਫੋਟੋ ਖਿੱਚ ਕੇ ਜਿਹੜੇ ਘਰੇ ਬੈਠੇ ਨੇ ਉਹਨਾਂ ਨੂੰ ਆ ਤਸਵੀਰ ਭੇਜ ਦਿਓ। ਗੁਰਦੁਆਰਾ ਸ਼ੀਸ਼ਗੰਜ ਸਾਹਿਬ ਜੇਕਰ ਇਸ ਦੀ ਅਸੀਂ ਗੱਲ ਕਰੀਏ ਤੇ ਜਿਸ ਢੰਗ ਦੇ ਨਾਲ ਉਰੇ ਅਸੀਂ ਇਸ ਨੂੰ ਵੀ ਸਕੈਨ ਕਰਦੇ ਹਾਂ ਕਿ ਇਸ ਸਕੈਨਰ ਦੇ ਵਿੱਚ ਕੀ ਕੁਝ ਹੈਗਾ, ਤੇ ਆ ਸਕੈਨ ਕੀਤਾ, ਲਿੰਕ ਤੇ ਕਲਿੱਕ ਕੀਤਾ ਤੇ
ਦਿੱਲੀ ਚਾਂਦਨੀ ਚੌਕ 'ਚ ਸੁਸ਼ੋਭਿਤ ਆਲੀਸ਼ਾਨ ਗੁਰਦੁਆਰਾ ਸੀਸਗੰਜ ਸਾਹਿਬ ਉਹ ਇਤਿਹਾਸਕ ਸਥਾਨ ਹੈ ਜਿੱਥੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੇ 11 ਨਵੰਬਰ 1675 ਨੂੰ ਮਨੁੱਖੀ ਅਧਿਕਾਰਾਂ, ਧਰਮ ਦੀ ਆਜ਼ਾਦੀ ਤੇ ਤਿਲਕ ਜਨੇਊ ਦੀ ਰਾਖੀ ਲਈ ਆਪਣੀ ਲਾਸਾਨੀ ਕੁਰਬਾਨੀ ਦਿੱਤੀ ਸੀ। ਔਰੰਗਜ਼ੇਬ ਦੇ ਹੁਕਮਾਂ ਨਾਲ ਜੱਲਾਦ ਜਲਾਲੂਦੀਨ ਨੇ ਇਸ ਅਸਥਾਨ ਤੇ ਗੁਰੂ ਸਾਹਿਬ ਦਾ ਸੀਸ ਧੜ ਤੋਂ ਜੁਦਾ ਕੀਤਾ ਸੀ। ਗੁਰੂ ਜੀ ਦੀ ਸ਼ਹੀਦੀ ਤੋਂ ਪਹਿਲਾਂ ਉਹਨਾਂ ਦੇ ਤਿੰਨ ਪਿਆਰੇ ਸੇਵਕਾਂ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ ਨੂੰ ਵੀ ਇਸੇ ਸਥਾਨ ਤੇ ਬੇਅੰਤ ਤਸੀਹੇ ਦੇ ਕੇ ਸ਼ਹੀਦ ਕਰ ਦਿੱਤਾ ਗਿਆ ਸੀ। ਗੁਰਦੁਆਰਾ ਸੀਸਗੰਜ ਸਾਹਿਬ ਦੀ ਉਸਾਰੀ 1783 ਈਸਵੀ 'ਚ ਦਿੱਲੀ ਫਤਿਹ ਕਰਨ ਤੋਂ ਬਾਅਦ ਜਥੇਦਾਰ ਬਘੇਲ ਸਿੰਘ ਨੇ ਕੀਤੀ ਸੀ।
ਬਿਲਕੁਲ ਦੇਖੋ, ਗੁਰਦੁਆਰਾ ਸੀਸਗੰਜ ਸਾਹਿਬ ਦਾ ਮਹੱਤਵ ਦੱਸਿਆ ਗਿਆ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਦਾ ਕੀ ਇਤਿਹਾਸ ਰਿਹਾ, ਭਾਈ ਜੈਤਾ ਜੀ ਕਿਸ ਢੰਗ ਦੇ ਨਾਲ ਗੁਰੂ ਸਾਹਿਬ ਦਾ ਸੀਸ ਲੈ ਕੇ ਜਿਹੜੇ ਸ਼੍ਰੀ ਅਨੰਦਪੁਰ ਸਾਹਿਬ ਪਹੁੰਚਦੇ ਨੇ।
ਦਿੱਲੀ ਚਾਂਦਨੀ ਚੌਕ 'ਚ ਸੁਸ਼ੋਭਿਤ ਆਲੀਸ਼ਾਨ ਗੁਰਦੁਆਰਾ।
ਗੁਰਦੁਆਰਾ ਰਕਾਬਗੰਜ ਸਾਹਿਬ ਦੀ ਗੱਲ ਕਰੀਏ, ਉੱਥੋਂ ਦੀ ਜਿਹੜੀ ਕਹਾਣੀ ਹੈ ਉਹ ਇਸ QR code ਦੇ ਵਿੱਚ ਹੈ ਕਿ ਇਸ ਗੁਰਦੁਆਰੇ ਦਾ ਕੀ ਮਹੱਤਵ ਹੈ, ਕਿਸ ਢੰਗ ਦੇ ਨਾਲ ਇਹ ਗੁਰੂ ਸਾਹਿਬ ਦੇ ਜੀਵਨ ਦੇ ਨਾਲ ਜੁੜਿਆ ਹੋਇਆ ਹੈ। ਹਾਲਾਂਕਿ ਆਹ ਸਾਰੀ ਝਲਕ ਜਿਹੜੀ ਆ, ਸਾਰੀ ਦਾਸਤਾਂ ਜਿਹੜੀ ਹੈ, ਆਹ ਸਾਰਾ ਇਤਿਹਾਸ ਜਿਹੜਾ ਹੈ ਉਹ ਸਾਨੂੰ ਜਿਹੜਾ ਸਰਕਾਰ ਦੀ ਤਰਫੋਂ ਲਾਈਟ ਐਂਡ ਸਾਊਂਡ ਸ਼ੋਅ ਕਰਾਇਆ ਜਾ ਰਿਹਾ, ਉਸ ਦੇ ਵਿੱਚ ਇਸ ਦੀ ਝਲਕ ਜਿਹੜੀ ਹੈ ਉਹ ਜ਼ਰੂਰ ਨਜ਼ਰ ਆਉਂਦੀ ਹੈ। ਲੇਕਿਨ ਜਿਹੜੀ ਕੋਈ ਸੰਗਤ ਲਾਈਟ ਐਂਡ ਸਾਊਂਡ ਸ਼ੋਅ ਨਹੀਂ ਦੇਖ ਸਕੀ ਤੇ ਫਿਰ ਇੱਥੇ ਇੱਕ QR code ਹੋਰ ਬਣਾਇਆ ਗਿਆ ਹੈ। ਆ ਤੁਸੀਂ ਦੇਖ ਸਕਦੇ ਹੋ, ਇਸ QR code ਨੂੰ ਵੀ ਅਸੀਂ ਸਕੈਨ ਕਰਦੇ ਹਾਂ ਤੇ ਪੂਰਾ ਦਾ ਪੂਰਾ ਲਾਈਟ ਐਂਡ ਸਾਊਂਡ ਸ਼ੋਅ ਜਿਹੜਾ ਹੈ ਉਹ ਸਿੱਧਾ ਸਾਡੇ ਸਾਹਮਣੇ।
ਪੰਜਾਬ ਸਰਕਾਰ ਪੇਸ਼ ਕਰਦੀ ਹੈ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਜੀਵਨ ਨਾਲ ਸਾਂਝ ਪਵਾਉਂਦਾ ਲਾਈਟ ਐਂਡ ਸਾਊਂਡ ਸ਼ੋਅ ਹਿੰਦ ਦੀ ਚਾਦਰ।
ਆ ਪੂਰਾ ਦਾ ਪੂਰਾ ਲਾਈਟ ਐਂਡ ਸਾਊਂਡ ਸ਼ੋਅ ਜਿਹੜਾ ਤੁਸੀਂ ਆਪਣੇ ਮੋਬਾਈਲ ਤੇ ਵੇਖ ਸਕਦੇ ਹੋ। ਔਰ ਇਹ ਨਹੀਂ ਹੈ ਕਿ ਤੁਸੀਂ ਸਕੈਨਰ ਦੇ ਕੋਲ ਖੜ ਕੇ ਤੁਸੀਂ ਆ ਲਾਈਟ ਐਂਡ ਸਾਊਂਡ ਸ਼ੋਅ ਵੇਖਣਾ ਹੈ। ਹੁਣ ਮੈਂ ਸਕੈਨ ਕਰ ਲਿਆ, ਲਾਈਟ ਐਂਡ ਸਾਊਂਡ ਸ਼ੋਅ ਸ਼ੁਰੂ ਹੋ ਗਿਆ। ਜਿੱਥੇ ਜਿੱਥੇ ਮੈਂ ਜਾਊਂਗਾ, ਆ ਲਾਈਟ ਐਂਡ ਸਾਊਂਡ ਸ਼ੋਅ ਜਿਹੜਾ ਉਹ ਚੱਲਦਾ ਜਾਏਗਾ। ਔਰ ਜੇਕਰ ਮੈਂ ਇਸ ਲਾਈਟ ਐਂਡ ਸਾਊਂਡ ਸ਼ੋਅ the photo ਖਿੱਚ ਕੇ ਵੀ ਕਿਸੇ ਨੂੰ ਸੋਸ਼ਲ ਮੀਡੀਆ ਤੇ ਸ਼ੇਅਰ ਕਰ ਦੇਣਾ ਤੇ ਫਿਰ ਉਹ ਘਰੇ ਬੈਠਾ, ਜਿਸ ਤਰ੍ਹਾਂ ਮੈਂ ਫੋਟੋ ਵੀ ਖਿੱਚ ਲਿੱਤੀ ਤੇ ਇਸ ਨੂੰ ਅਗਰ ਮੈਂ ਕਿਸੇ ਨੂੰ ਸ਼ੇਅਰ ਕਰ ਲੈਣਾ ਤੇ ਸਕੈਨਰ ਆਪਣੇ ਆਪ ਉਸਦੇ ਘਰੇ ਬੈਠੇ ਬੈਠੇ ਕੰਮ ਕਰੂਗਾ। ਲਾਈਟ ਐਂਡ ਸਾਊਂਡ ਸ਼ੋਅ ਦੇ ਵਿੱਚ ਗੁਰੂ ਸਾਹਿਬ ਦੇ ਜੀਵਨ ਦੀ ਸਾਰੀ ਦਾਸਤਾਂ ਜਿਹੜੀ ਆ ਉਸ 'ਚ ਨਜ਼ਰ ਆਏਗੀ। ਇਸ ਦੇ ਨਾਲ ਹੀ ਸੀਐਮ ਭਗਵੰਤ ਮਾਨ ਦਾ ਵੀ ਇੱਕ ਫੋਟੋ ਇੱਥੇ ਲਾਈ ਹੋਈ ਹੈ, ਉਹਨਾਂ ਦੇ ਥੱਲੇ ਵੀ ਇੱਕ ਸਕੈਨਰ ਹੈ। ਇਸ ਦੇ ਵਿੱਚ ਕੀ ਕੁਝ ਹੈ ਆ ਵੀ ਵੇਖ ਲੈਂਦੇ ਆ, ਕਿਉਂਕਿ ਟੈਕਨੋਲੋਜੀ ਦਾ ਇਸ ਦੇ ਵਿੱਚ ਸੁਮੇਲ ਵੇਖਣ ਨੂੰ ਮਿਲਿਆ। ਔਰ ਜਿਸ ਢੰਗ ਦੇ ਨਾਲ ਤੁਹਾਨੂੰ ਅਸੀਂ ਤਸਵੀਰ ਜਿਹੜੀ ਵਿਖਾ ਰਹੇ ਹਾਂ, ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਤਸਵੀਰ ਹੈ। ਇੱਕ ਐਪ ਜਿਹੜੀ ਹੈ ਉਹ ਇੱਥੇ ਓਪਨ ਹੋ ਰਹੀ ਹੈ। ਦੇਖੋ, ਇਸ ਦੇ ਵਿੱਚ ਇੱਕ ਐਪ ਓਪਨ ਹੋਈ ਹੈ ਔਰ ਉਸ ਐਪ ਦੇ ਵਿੱਚ ਆ ਸਾਰੇ, ਯਾਨੀ ਹਾਂ, ਇਸ ਐਪ ਦੇ ਵਿੱਚ ਆ ਸਾਰੀ ਚੀਜ਼ਾਂ ਜਿਹੜੀਆਂ ਨੇ ਨਜ਼ਰ ਆ ਰਹੀਆਂ ਨੇ ਗੁਰੂ ਸਾਹਿਬ ਦੇ ਜੀਵਨ ਨਾਲ ਜੁੜੀਆਂ ਹੋਈਆਂ। ਜਿਸ ਢੰਗ ਦੇ ਨਾਲ ਸਭ ਤੋਂ ਪਹਿਲਾਂ ਜਿਹੜਾ ਸਕੈਨਰ ਲੱਗਿਆ ਹੋਇਆ ਸੀ, ਗੁਰੂ ਕੇ ਮਹਿਲ ਦਾ ਲੱਗਿਆ ਹੋਇਆ ਸੀ। ਉਸ ਤੋਂ ਬਾਅਦ ਜਿਹੜਾ ਸਾਨੂੰ ਗੁਰਦੁਆਰਾ ਸ਼੍ਰੀ ਅਨੰਦਪੁਰ ਸਾਹਿਬ ਦੀ ਝਲਕ ਨਜ਼ਰ ਆਉਂਦੀ ਹੈ, ਉਸ ਤੋਂ ਬਾਅਦ ਹਿੰਦ ਦੀ ਚਾਦਰ ਦੀ ਝਲਕ ਨਜ਼ਰ ਆਉਂਦੀ ਹੈ, ਗੁਰਬਾਣੀ ਤੇ ਟੀਚਿੰਗਸ ਦੀ ਝਲਕ ਨਜ਼ਰ ਆਉਂਦੀ ਹੈ, ਭਾਈ ਮਤੀ ਦਾਸ ਜੀ ਦੀ ਸ਼ਹਾਦਤ, ਭਾਈ ਸਤੀ ਦਾਸ ਜੀ ਦੀ ਸ਼ਹਾਦਤ, ਭਾਈ ਦਿਆਲਾ ਜੀ ਦੀ ਸ਼ਹਾਦਤ, ਗੁਰਦੁਆਰਾ ਰਕਾਬਗੰਜ ਸਾਹਿਬ, ਭਾਈ ਜੈਤਾ ਜੀ, ਗੁਰਦੁਆਰਾ ਰਕਾਬਗੰਜ ਸਾਹਿਬ। ਯਾਨੀ ਇੱਕ ਸਕੈਨਰ ਦੇ ਵਿੱਚ ਆ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਵੀ ਇੱਥੇ ਲਾਈਆਂ ਹੋਈਆਂ ਨੇ। ਯਾਨੀ ਅਲੱਗ-ਅਲੱਗ ਤੇ ਸਕੈਨਰ ਹੈ ਹੀ ਨੇ, ਉਸ ਦੇ ਨਾਲ ਨਾਲ ਇੱਕੋ ਸਕੈਨਰ ਦੇ ਵਿੱਚ ਵੀ ਆ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਤੁਸੀਂ ਵੇਖ ਸਕਦੇ ਹੋ। ਔਰ ਇੱਥੇ ਜਿਹੜੀਆਂ ਸੰਗਤਾਂ ਆਉਣਗੀਆਂ ਉਹ ਜ਼ਰੂਰ ਇਸ ਟੈਕਨੋਲੋਜੀ ਦਾ ਇਸਤੇਮਾਲ ਕਰਨਗੀਆਂ। ਇਸ ਟੈਕਨੋਲੋਜੀ ਰਾਹੀਂ ਵੀ ਉਹ ਗੁਰੂ ਸਾਹਿਬ ਦੀ ਜੀਵਨ ਦੀ ਝਲਕ ਪਾ ਸਕਦੀਆਂ ਨੇ ਕਿ ਕਿਸ ਢੰਗ ਦੇ ਨਾਲ ਗੁਰੂ ਸਾਹਿਬ ਨੇ ਮਾਨਵਤਾ ਲਈ ਆਪਣੀ ਜ਼ਿੰਦਗੀ ਨੂੰ ਕੁਰਬਾਨ ਕਰਤਾ ਔਰ ਮਨੁੱਖਤਾ ਨੂੰ ਇੱਕ ਸੰਦੇਸ਼ ਦਿੱਤਾ ਕਿ ਡਰ ਭੈ ਦੇ ਨਾਲ ਨਹੀਂ, ਬਲਕਿ ਇੱਕ ਦੂਜੇ ਦੀ ਮਦਦ ਲਈ, ਇੱਕ ਦੂਜੇ ਦੀ ਸੇਵਾ ਲਈ ਲੋਕਾਂ ਨੂੰ ਅੱਗੇ ਆਉਣਾ ਚਾਹੀਦਾ ਹੈ। ਗੁਰੂ ਸਾਹਿਬ ਨੇ ਮਾਨਵਤਾ ਲਈ ਜਨੇਊ ਲਈ, ਤਿਲਕ ਲਈ ਆਪਣਾ ਜੀਵਨ ਜਿਹੜਾ ਉਹ ਕੁਰਬਾਨ ਕੀਤਾ ਔਰ ਉਸ ਦੀ ਝਲਕ ਜਿਹੜੀ ਹੈ ਇੱਥੇ ਵੇਖਣ ਨੂੰ ਮਿਲ ਰਹੀ ਹੈ। ਔਰ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਅੱਜ ਇਸ ਪੂਰੀ ਧਰਤੀ ਦੇ ਉੱਪਰ ਹਰ ਜਗ੍ਹਾ ਆਹੀ ਝਲਕ ਜਿਹੜੀ ਹੈ ਅਗਲੇ ਕਈ ਦਿਨਾਂ 'ਚ ਨਜ਼ਰ ਆਏਗੀ, ਕਿਉਂਕਿ ਜਿਸ ਢੰਗ ਦੇ ਨਾਲ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਲੈ ਕੇ ਸਮਾਗਮ ਹੋ ਰਹੇ ਨੇ ਔਰ ਉਨ ਸਮਾਗਮਾਂ ਦੇ ਵਿੱਚ ਹਰ ਜਗ੍ਹਾ ਸਾਨੂੰ ਗੁਰੂ ਸਾਹਿਬ ਦੇ ਜੀਵਨ ਦੀ ਹਰ ਇੱਕ ਜਿਹੜੀ ਪਹਿਲੂ ਹੈ, ਹਰ ਇੱਕ ਝਲਕ ਜਿਹੜੀ ਹੈ ਉਹ ਨਜ਼ਰ ਆ ਰਹੀ ਹੈ। ਕੈਮਰਾ ਪਰਸਨ ਜਗਜੀਤ ਦੇ ਨਾਲ ਵਿਨੀਤ ਕਪੂਰ, dainiksavera ਟੀਵੀ, ਸ਼੍ਰੀ ਅਨੰਦਪੁਰ ਸਾਹਿਬ।